ਪ੍ਰਭਾਤੀ ਮਹੱਲਾ ਚੌਥਾ ਬਿਭਾਸ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਸਕ ਰਸਕ ਗੁਣ ਗਾਵਹੁ ਗੁਰਮਤਿ, ਲਿਵ ਉਨ ਮਨ ਨਾਮ ਲਗਾਨ। ਅੰਮ੍ਰਿਤ ਰਸ ਪੀਆ ਗੁਰ ਸ਼ਬਦੀ, ਹਮ ਨਾਮ ਵਿਟਹੁ ਕੁਰਬਾਨ। ਹਮਰੇ ਜਗ ਜੀਵਨ ਹਰ ਪ੍ਰਾਨ, ਹਰ ਊਤਮ ਹਿਰਦਿ ਅੰਤਰ ਭਾਇਓ, ਗੁਰਮੰਤ ਦਿਓ ਹਰ ਕਾਨ। ਰਹਾਉ। ਆਵਹੁ ਸੰਤ ਮਿਲਹੁ ਮੇਰੇ ਭਾਈ, ਮਿਲ ਹਰ ਹਰ ਨਾਮ ਵਖਾਨ। ਕਿਤ ਬਿਧ ਕਿਉ ਪਾਈਐ ਪ੍ਰਭ ਆਪਣਾ, ਮੋ ਕਉ ਕਰਹੁ ਉਪਦੇਸ਼ ਹਰ ਦਾਨ। ਸਤ ਸੰਗਤ ਮਹਿ ਹਰ ਹਰ ਵਸਿਆ, ਮਿਲ ਸੰਗਤ ਹਰ ਗੁਣ ਜਾਨ। ਵੱਡੇ ਭਾਗ ਸਤ ਸੰਗਤ ਪਾਈ, ਗੁਰ ਸਤਿਗੁਰ ਪਰਸ ਭਗਵਾਨ। ਗੁਣ ਗਾਵਹੁ ਪ੍ਰਭ ਅਗੰਮ ਠਾਕੁਰ ਕੇ, ਗੁਣ ਗਾਏ ਰਹੇ ਹੈਰਾਨ। ਜਨ ਨਾਨਕ ਕਉ ਗੁਰ ਕਿਰਪਾ ਧਾਰੀ, ਹਰ ਨਾਮ ਦਿਓ ਖਿਨ ਦਾਨ। ਪ੍ਰਭਾਤੀ ਮਹੱਲਾ ਚੌਥਾ। ਉਗਵੈ ਸੂਰ ਗੁਰਮੁਖ ਹਰ ਬੋਲਹਿ, ਸਭ ਰੈਨ ਸਮਾਲਹਿ ਹਰ ਗਾਲ। ਹਮਰੈ ਪ੍ਰਭ ਹਮ ਲੋਚ ਲਗਾਈ, ਹਮ ਕਰਹੁ ਪ੍ਰਭੂ ਹਰ ਭਾਲ। ਮੇਰਾ ਮਨ ਸਾਧੂ ਧੂਰ ਰਵਾਲ, ਹਰ ਹਰ ਨਾਮ ਦ੍ਰਿੜਾਇਓ ਗੁਰ ਮੀਠਾ, ਗੁਰ ਪਗ ਝਾਰਹੁ ਹਮ ਬਾਲ। ਰਹਾਉ। ਸਾਕਤ ਕਉ ਦਿਨ ਰੈਨ ਅੰਧਾਰੀ, ਮੋਹ ਫਾਥੇ ਮਾਇਆ ਜਾਲ। ਖਿਨ ਪਲ ਹਰ ਪ੍ਰਭ ਹਿਰਦੈ ਨ ਵਸਿਓ, ਰਿਨ ਬਾਂਧੇ ਬਹੁ ਬਿਧ ਬਾਲ। ਸਤ ਸੰਗਤ ਮਿਲ ਮਤ ਬੁੱਧ ਪਾਈ, ਹਉ ਛੂਟੇ ਮਮਤਾ ਜਾਲ। ਹਰ ਨਾਮਾ ਹਰ ਮੀਠ ਲਗਾਨਾ, ਗੁਰ ਕੀਏ ਸ਼ਬਦ ਨਿਹਾਲ। ਹਮ ਬਾਰਿਕ ਗੁਰ ਅਗੰਮ ਗੁਸਾਈ, ਗੁਰ ਕਰ ਕਿਰਪਾ ਪ੍ਰਤਪਾਲ। ਬਿਖ ਭੌਜਲ ਡੁੱਬਦੇ ਕਾਢ ਲੇਹੁ ਪ੍ਰਭ, ਗੁਰ ਨਾਨਕ ਬਾਲ ਗੋਪਾਲ। ਪ੍ਰਭਾਤੀ ਮਹੱਲਾ ਚੌਥਾ। ਇਕ ਖਿਨ ਹਰ ਪ੍ਰਭ ਕਿਰਪਾ ਧਾਰੀ, ਗੁਣ ਗਾਏ ਰਸਕ ਰਸੀਕ। ਗਾਵਤ ਸੁਣਤ ਦੋਊ ਭਏ ਮੁਕਤੇ, ਜਿਨਾ ਗੁਰਮੁਖ ਖਿਨ ਹਰ ਪੀਕ। ਮੇਰਾ ਮਨ ਹਰ ਹਰ RAM ਨਾਮ ਰਸ ਟੀਕ, ਗੁਰਮੁਖ ਨਾਮ ਸੀਤਲ ਜਲ ਪਾਇਆ, ਹਰ ਹਰ ਨਾਮ ਪੀਆ ਰਸ ਝੀਕ। ਰਹਾਉ। ਜਿਨ ਹਰ ਹਿਰਦੈ ਪ੍ਰੀਤ ਲਗਾਨੀ, ਤਿਨਾ ਮਸਤਕ ਊਜਲ ਟੀਕ। ਹਰ ਜਨ ਸੋਭਾ ਸਭ ਜਗ ਊਪਰ, ਜਿਉ ਵਿੱਚ ਉਡਵਾਂ ਸਸਕੀਕ। ਜਿਨ ਹਰ ਹਿਰਦੈ ਨਾਮ ਨ ਵਸਿਓ, ਤਿਨ ਸਭ ਕਾਰਜ ਫੀਕ। ਜੈਸੇ ਸ਼ਿੰਗਾਰ ਕਰੈ ਦੇਹ ਮਾਨੁਖ, ਨਾਮ ਬਿਨਾ ਨਕਟੇ ਨਖ ਕੀਕ।
ਘਟ ਘਟ ਰਮਈਆ ਰਮਤ ਰਾਮ ਰਾਏ, ਸਭ ਵਰਤੈ ਸਭ ਮਹਿ ਈਕ। ਜਨ ਨਾਨਕ ਕਉ ਹਰ ਕਿਰਪਾ ਧਾਰੀ, ਗੁਰ ਬਚਨ ਧਿਆਇਓ ਘਰੀ ਮੀਕ। ਪ੍ਰਭਾਤੀ ਮਹੱਲਾ ਚੌਥਾ। ਅਗੰਮ ਦਇਆਲ ਕਿਰਪਾ ਪ੍ਰਭ ਧਾਰੀ, ਮੁਖ ਹਰ ਹਰ ਨਾਮ ਹਮ ਕਹੇ। ਪਤਿਤ ਪਾਵਨ ਹਰ ਨਾਮ ਧਿਆਇਓ, ਸਭ ਕਿਲਬਿਖ ਪਾਪ ਲਹੇ। ਜਪ ਮਨ ਰਾਮ ਨਾਮ ਰਵ ਰਹੇ, ਦੀਨ ਦਇਆਲ ਦੁਖ ਭੰਜਨ ਗਾਇਓ। ਗੁਰਮਤਿ ਨਾਮ ਪਦਾਰਥ ਲਹੇ। ਰਹਾਉ। ਕਾਇਆ ਨਗਰ ਨਗਰ ਹਰ ਬਸਿਓ, ਮਤ ਗੁਰਮਤਿ ਹਰ ਹਰ ਸਹੇ। ਸਰੀਰ ਸਰੋਵਰ ਨਾਮ ਹਰ ਪ੍ਰਗਟਿਓ, ਘਰ ਮੰਦਰ ਹਰ ਪ੍ਰਭ ਲਹੇ। ਜੋ ਨਰ ਭਰਮ ਭਰਮ ਉਦਿਆਨੇ, ਤੇ ਸਾਕਤ ਮੂੜ ਮੋਹੇ। ਜਿਉ ਮ੍ਰਿਗਨਾਭ ਬਸੈ ਬਾਸ ਬਸਨਾ, ਭ੍ਰਮ ਭ੍ਰਮਿਓ ਝਾਰ ਗਹੇ। ਤੁਮ ਵਡ ਅਗੰਮ ਅਗਾਧ ਬੋਧ ਪ੍ਰਭ, ਮਤ ਦੇਵਹੁ ਹਰ ਪ੍ਰਭ ਲਹੇ। ਜਨ ਨਾਨਕ ਕਉ ਗੁਰ ਹਾਥ ਸਿਰ ਧਰਿਓ, ਹਰ ਰਾਮ ਨਾਮ ਰਵ ਰਹੇ। ਪ੍ਰਭਾਤੀ ਮਹੱਲਾ ਚੌਥਾ। ਮਨ ਲਾਗੀ ਪ੍ਰੀਤ ਰਾਮ ਨਾਮ ਹਰ, ਹਰ ਜਪਿਓ ਹਰ ਪ੍ਰਭ ਵਡਫਾ। ਸਤਿਗੁਰ ਬਚਨ ਸੁਖਾਨੇ ਹੀਅਰੈ, ਹਰ ਧਾਰੀ ਹਰ ਪ੍ਰਭ ਕਿਰਪਾ। ਮੇਰੇ ਮਨ ਭਜ ਰਾਮ ਨਾਮ ਹਰ ਨਿਮਖ ਫਾ, ਹਰ ਹਰ ਦਾਨ ਦੀਓ ਗੁਰ ਪੂਰੈ, ਹਰ ਨਾਮਾ ਮਨ ਤਨ ਬਸ ਫਾ। ਰਹਾਉ। ਕਾਇਆ ਨਗਰ ਵਸਿਓ ਘਰ ਮੰਦਰ, ਜਪ ਸੋਭਾ ਗੁਰਮੁਖ ਕਰਪ ਫਾ। ਹਲਤ ਪਲਤ ਜਨ ਭਏ ਸੁਹੇਲੇ, ਮੁਖ ਊਜਲ ਗੁਰਮੁਖ ਤਰਫਾ। ਅਨਭਉ ਹਰ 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 ਲਿਵ ਲਾਗੀ, ਹਰ ਉਰ ਧਾਰਿਓ ਗੁਰ ਨਿਮਖ ਫਾ। ਕੋਟ ਕੋਟ ਕੇ ਦੋਖ ਸਭ ਜਨ ਕੇ, ਹਰ ਦੂਰ ਕੀਏ ਇਕ ਪਲ ਫਾ। ਤੁਮਰੇ ਜਨ ਤੁਮ ਹੀ ਤੇ ਜਾਣੇ, ਪ੍ਰਭ ਜਾਣਿਓ ਜਨ ਤੇ ਮੁਖ ਫਾ। ਹਰ ਹਰ ਆਪ ਧਰਿਓ ਹਰ ਜਨ ਮਹਿ, ਜਨ ਨਾਨਕ ਹਰ ਪ੍ਰਭ ਇਕ ਫਾ। ਪ੍ਰਭਾਤੀ ਮਹੱਲਾ ਚੌਥਾ। ਗੁਰ ਸਤਿਗੁਰ ਨਾਮ ਦ੍ਰਿੜਾਇਓ ਹਰ ਹਰ, ਹਮ ਮੋਏ ਜੀਵੇ ਹਰ ਜਪਭਾ। ਧੰਨ ਧੰਨ ਗੁਰੂ ਗੁਰ ਸਤਿਗੁਰ ਪੂਰਾ, ਬਿਖ ਡੁਬਦੇ ਬਾਂਹ ਦੇ ਕਢਭਾ। ਜਪ ਮਨ ਰਾਮ ਨਾਮ ਅਰਧਾਂਬਾ, ਉਪਜੰਪ ਉਪਾਇ ਨ ਪਾਈਐ ਕਤਹੂ, ਗੁਰ ਪੂਰੈ ਹਰ ਪ੍ਰਭ ਲਾਭਾ। ਰਹਾਉ। ਰਾਮ ਨਾਮ ਰਸ ਰਾਮ ਰਸਾਇਣ, ਰਸ ਪੀਆ ਗੁਰਮਤਿ ਰਸ ਭਾ।
ਲੋਹ ਮਨੂਰ ਕੰਚਨ ਮਿਲ ਸੰਗਤ, ਹਰ ਉਰ ਧਾਰਿਓ ਗੁਰ ਹਰ ਭਾਵ। ਹਉਮੈ ਵਿਖਿਆ ਨਿਤ ਲੋਭ ਲੁਭਾਨੇ, ਪੁੱਤ ਕਲੱਤ ਮੋਹ ਲੁਭਵਾ। ਤਿਨ ਪਗ ਸੰਤ ਨ ਸੇਵੇ ਕਬਹੂੰ, ਤੇ ਮਨਮੁਖ ਭੂੰਬਰ ਭਰਵਾ। ਤੁਮਰੇ ਗੁਣ ਤੁਮ ਹੀ ਪ੍ਰਭ ਜਾਣਹੁ, ਹਮ ਪਰੇ ਹਾਰ ਤੁਮ ਸ਼ਰਨ ਭਾ। ਜਿਉ ਜਾਣਹੁ ਤਿਉ ਰਾਖਹੁ ਸੁਆਮੀ, ਜਨ ਨਾਨਕ ਦਾਸ ਤੁਮਨ ਭਾ। ਛੱਕਾ ਇੱਕ। ਪ੍ਰਭਾਤੀ ਵਿਭਾਸ ਪੜਤਾਲ ਮਹੱਲਾ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਪ ਮਨ ਹਰ ਹਰ ਨਾਮ ਨਿਧਾਨ, ਹਰ ਦਰਗਹ ਪਾਵਹਿ ਮਾਨ। ਜਿਨ ਜਪਿਆ ਤੇ ਪਾਰ ਪ੍ਰਾਨ। ਰਹਾਉ। ਸੁਨ ਮਨ ਹਰ ਹਰ ਨਾਮ ਕਰ ਧਿਆਨ, ਸੁਨ ਮਨ ਹਰ ਕੀਰਤ 68 ਮਜਾਨ। ਸੁਨ ਮਨ ਗੁਰਮੁਖ ਪਾਵਹਿ ਮਾਨ। ਜਪ ਮਨ ਪਰਮੇਸ਼ਰ ਪ੍ਰਧਾਨ, ਖਿਨ ਖੋਵੈ ਪਾਪ ਕੋਟਾਨ। ਮਿਲ ਨਾਨਕ ਹਰ ਭਗਵਾਨ। ਪ੍ਰਭਾਤੀ ਮਹੱਲਾ ਪੰਜਵਾਂ ਵਿਭਾਸ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮਨ ਹਰ ਕੀਆ ਤਨ ਸਭ ਸਾਜਿਆ, ਪੰਚ ਤਤ ਰਚ ਜੋਤ ਨਿਵਾਜਿਆ। ਸਿਹਜਾ ਧਰਤ ਬਰਤਨ ਕਉ ਪਾਣੀ, ਨਿਮਖ ਨਾ ਵਿਸਾਰਹੁ ਸੇਵਹੁ ਸਾਰਿੰਗ ਪਾਣੀ। ਮਨ ਸਤਿਗੁਰ ਸੇਵ ਹੋਏ ਪਰਮ ਗਤੇ, ਹਰਖ ਸੋਗ ਤੇ ਰਹੈ ਨਿਰਾਰਾ, ਤਾਂ ਤੂੰ ਪਾਵਹਿ ਪ੍ਰਾਨ ਪਤੇ। ਰਹਾਉ। ਕਾਪੜ ਭੋਗ ਰਸ ਅਨਿਕ ਭੁੰਚਾਏ, ਮਾਤ ਪਿਤਾ ਕੁਟੰਬ ਸਗਲ ਬਨਾਏ। ਰਿਜਕ ਸਮਾਹੇ ਜਲ ਥਲ ਮੀਤ, ਸੋ ਹਰ ਸੇਵਹੁ ਨੀਤਾ ਨੀਤ। ਤਹਾਂ ਸਖਾਈ ਜਹ ਕੋਇ ਨ ਹੋਵੈ, ਕੋਟ ਅਪਰਾਧ ਇਕ ਖਿਨ ਮਹਿ ਧੋਵੈ। ਦਾਤ ਕਰੈ ਨਹੀਂ ਪਛੋਤਾਵੈ, ਏਕਾ ਬਖਸ਼ ਫਿਰ ਬਹੁਰ ਨਾ ਬੁਲਾਵੈ। ਕਿਰਤ ਸੰਜੋਗੀ ਪਾਇਆ ਭਾਲ, ਸਾਧ ਸੰਗਤ ਮਹਿ ਬਸੇ ਗੋਪਾਲ। ਗੁਰ ਮਿਲ ਆਏ ਤੁਮਰੈ ਦੁਆਰ, ਜਨ ਨਾਨਕ ਦਰਸ਼ਨ ਦੇਹੁ ਮੁਰਾਰ। ਪ੍ਰਭਾਤੀ ਮਹੱਲਾ ਪੰਜਵਾਂ। ਪ੍ਰਭ ਕੀ ਸੇਵਾ ਜਨ ਕੀ ਸੋਭਾ, ਕਾਮ ਕ੍ਰੋਧ ਮਿਟੇ ਤਿਸ ਲੋਭਾ। ਨਾਮ ਤੇਰਾ ਜਨ ਕੈ ਭੰਡਾਰ, ਗੁਣ ਗਾਵਹਿ ਪ੍ਰਭ ਦਰਸ ਪਿਆਰ। ਤੁਮਰੀ ਭਗਤ ਪ੍ਰਭ ਤੁਮਹਿ ਜਨਾਈ, ਕਾਟ ਜੇਵਰੀ ਜਨ ਲੀਏ ਛਡਾਈ। ਰਹਾਉ। ਜੋ ਜਨ ਰਾਤਾ ਪ੍ਰਭ ਕੈ ਰੰਗ, ਤਿਨ ਸੁਖ ਪਾਇਆ ਪ੍ਰਭ ਕੈ ਸੰਗ।
ਜਿਸ ਰਸ ਆਇਆ ਸੋਈ ਜਾਣੈ, ਪੇਖ ਪੇਖ ਮਨ ਮਹਿ ਹੈਰਾਨੈ। ਸੋ ਸੁਖੀਆ ਸਭ ਤੇ ਊਤਮ ਸੋਏ, ਜਾ ਕੈ ਹਿਰਦੈ ਵਸਿਆ ਪ੍ਰਭ ਸੋਏ। ਸੋਈ ਨਿਹਚਲ ਆਵੈ ਨਾ ਜਾਇ, ਅਨਦਿਨ ਪ੍ਰਭ ਕੇ ਹਰ ਗੁਣ ਗਾਏ। ਤਾ ਕਉ ਕਰਹੁ ਸਗਲ ਨਮਸਕਾਰ, ਜਾ ਕੈ ਮਨ ਪੂਰਨ ਨਿਰੰਕਾਰ। ਕਰ ਕਿਰਪਾ ਮੋਹਿ ਠਾਕੁਰ ਦੇਵਾ, ਨਾਨਕ ਉਧਰੈ ਜਨ ਕੀ ਸੇਵਾ। ਪ੍ਰਭਾਤੀ ਮਹੱਲਾ ਪੰਜਵਾਂ। ਗੁਣ ਗਾਵਤ ਮਨ ਹੋਏ ਆਨੰਦ, ਆਠ ਪਹਿਰ ਸਿਮਰਉ ਭਗਵੰਤ। ਜਾ ਕੈ ਸਿਮਰਨ ਕਲ ਮਲ ਜਾਹਿ, ਤਿਸ ਗੁਰ ਕੀ ਹਮ ਚਰਨੀ ਪਾਹਿ। ਸੁਮਤਿ ਦੇਵਹੁ ਸੰਤ ਪਿਆਰੇ, ਸਿਮਰਉ ਨਾਮ ਮੋਹਿ ਨਿਸਤਾਰੇ। ਰਹਾਉ। ਜਿਨ ਗੁਰ ਕਹਿਆ ਮਾਰਗ ਸੀਧਾ, ਸਗਲ ਤਿਆਗ ਨਾਮ ਹਰ ਗੀਧਾ। ਤਿਸ ਗੁਰ ਕੈ ਸਦਾ ਬਲ ਜਾਈਐ, ਹਰ ਸਿਮਰਨ ਜਿਸ ਗੁਰ ਤੇ ਪਾਈਐ। ਬੂਡਤ ਪ੍ਰਾਣੀ ਜਿਨ ਗੁਰ ਹੈ ਤਰਾਇਆ, ਜਿਸ ਪ੍ਰਸਾਦ ਮੋਹੈ ਨਹੀਂ ਮਾਇਆ। ਹਲਤ ਪਲਤ ਜਿਨ ਗੁਰ ਹੈ ਸਵਾਰਿਆ, ਤਿਸ ਗੁਰ ਊਪਰ ਸਦਾ ਹਉ ਵਾਰਿਆ। ਮਹਾ ਮੁਗਧ ਤੇ ਕੀਆ ਗਿਆਨੀ, ਗੁਰ ਪੂਰੇ ਕੀ ਅਕਥ ਕਹਾਣੀ। ਪਾਰਬ੍ਰਹਮ ਨਾਨਕ ਗੁਰਦੇਵ, ਵੱਡੇ ਭਾਗ ਪਾਈਐ ਹਰ ਸੇਵ। ਪ੍ਰਭਾਤੀ ਮਹੱਲਾ ਪੰਜਵਾਂ। ਸਗਲੇ ਦੂਖ ਮਿਟੇ ਸੁਖ ਦੀਏ, ਆਪਣਾ ਨਾਮ ਜਪਾਇਆ। ਕਰ ਕਿਰਪਾ ਆਪਣੀ ਸੇਵਾ ਲਾਏ, ਸਗਲਾ ਦੁਰਤ ਮਿਟਾਇਆ। ਹਮ ਬਾਰਿਕ ਸ਼ਰਨ ਪ੍ਰਭ ਦਇਆਲ, ਅਵਗਣ ਕਾਟ ਕੀਏ ਪ੍ਰਭ ਆਪਣੇ। ਰਾਖ ਲਿਏ ਮੇਰੇ ਗੁਰ ਗੋਪਾਲ। ਰਹਾਉ। ਤਾਪ ਪਾਪ ਬਿਨਸੇ ਖਿਨ ਭੀਤਰ, ਭਏ ਕਿਰਪਾਲ ਗੁਸਾਈ। ਸਾਸ ਸਾਸ ਪਾਰਬ੍ਰਹਮ ਆਰਾਧੀ, ਆਪਣੇ ਸਤਿਗੁਰ ਕੈ ਬਲ ਜਾਈ। ਅਗੰਮ ਅਗੋਚਰ ਬੇਅੰਤ ਸੁਆਮੀ, ਤਾ ਕਾ ਅੰਤ ਨ ਪਾਈਐ। ਲਾਹਾ ਖਾਟ ਹੋਈਐ ਧਨਵੰਤਾ, ਆਪਣਾ ਪ੍ਰਭੂ ਧਿਆਈਐ। ਆਠ ਪਹਿਰ ਪਾਰਬ੍ਰਹਮ ਧਿਆਈ, ਸਦਾ ਸਦਾ ਗੁਣ ਗਾਇਆ। ਕਹੋ ਨਾਨਕ ਮੇਰੇ ਪੂਰੇ ਮਨੋਰਥ, ਪਾਰਬ੍ਰਹਮ ਗੁਰ ਪਾਇਆ। ਪ੍ਰਭਾਤੀ ਮਹੱਲਾ ਪੰਜਵਾਂ। ਸਿਮਰਤ ਨਾਮ ਕਿਲਬਿਖ ਸਭ ਨਾਸੇ, ਸਚ ਨਾਮ ਗੁਰ ਦੀਨੀ ਰਾਸੇ। ਪ੍ਰਭ ਕੀ ਦਰਗਹ ਸੋਭਾਵੰਤੇ, ਸੇਵਕ ਸੇਵ ਸਦਾ ਸੋਹੰਤੇ। ਹਰ ਹਰ ਨਾਮ ਜਪਹੁ ਮੇਰੇ ਭਾਈ, ਸਗਲੇ ਰੋਗ ਦੋਖ ਸਭ ਬਿਨਸਹਿ, ਅਗਿਆਨ ਅੰਧੇਰਾ ਮਨ ਤੇ ਜਾਈ। ਰਹਾਉ।
ਜਨਮ ਮਰਨ ਗੁਰ ਰਾਖੇ ਮੀਤ, ਹਰ ਕੇ ਨਾਮ ਸਿਉ ਲਾਗੀ ਪ੍ਰੀਤ। ਕੋਟ ਜਨਮ ਕੇ ਗਏ ਕਲੇਸ਼, ਜੋ ਤਿਸ ਭਾਵੈ ਸੋ ਭਲ ਹੋਸ। ਤਿਸ ਗੁਰ ਕੋ ਹਉ ਸਦ ਬਲ ਜਾਈ, ਜਿਸ ਪ੍ਰਸਾਦ ਹਰ ਨਾਮ ਧਿਆਈ। ਐਸਾ ਗੁਰ ਪਾਈਐ ਵਡ ਭਾਗੀ, ਜਿਸ ਮਿਲਤੇ RAM ਲਿਵ ਲਾਗੀ। ਕਰ ਕਿਰਪਾ ਪਾਰਬ੍ਰਹਮ ਸੁਆਮੀ, ਸਗਲ ਘਟਾਂ ਕੇ ਅੰਤਰਜਾਮੀ। ਆਠ ਪਹਿਰ ਆਪਣੀ ਲਿਵ ਲਾਇ, ਜਨ ਨਾਨਕ ਪ੍ਰਭ ਕੀ ਸਰਨਾਇ। ਪ੍ਰਭਾਤੀ ਮਹੱਲਾ ਪੰਜਵਾਂ। ਕਰ ਕਿਰਪਾ ਆਪਣੇ ਪ੍ਰਭ ਕੀਏ, ਹਰ ਕਾ ਨਾਮ ਜਪਨ ਕੋ ਦੀਏ। ਆਠ ਪਹਿਰ ਗੁਣ ਗਾਏ ਗੋਬਿੰਦ, ਭੈ ਬਿਨਸੇ ਉਤਰੀ ਸਭ ਚਿੰਦ। ਉਬਰੇ ਸਤਿਗੁਰ ਚਰਨੀ ਲਾਗ, ਜੋ ਗੁਰ ਕਹੈ ਸੋਈ ਭਲ ਮੀਠਾ, ਮਨ ਕੀ ਮਤ ਤਿਆਗ। ਰਹਾਉ। ਮਨ ਤਨ ਵਸਿਆ ਹਰ ਪ੍ਰਭ ਸੋਈ, ਕਲ ਕਲੇਸ਼ ਕਿਛ ਬਿਘਨ ਨ ਹੋਈ। ਸਦਾ ਸਦਾ ਪ੍ਰਭ ਜੀ ਕੈ ਸੰਗ, ਉਤਰੀ ਮੈਲ ਨਾਮ ਕੈ ਰੰਗ। ਚਰਨ ਕਮਲ ਸਿਉ ਲਾਗੋ ਪਿਆਰ, ਬਿਨਸੇ ਕਾਮ ਕ੍ਰੋਧ ਅਹੰਕਾਰ। ਪ੍ਰਭ ਮਿਲਨ ਕਾ ਮਾਰਗ ਜਾਣਾ, ਪਾਏ ਭਗਤ ਹਰ ਸਿਉ ਮਨ ਮਾਨਾ। ਸੁਣ ਸੱਜਣ ਸੰਤ ਮੀਤ ਸੁਹੇਲੇ, ਨਾਮ ਰਤਨ ਹਰ ਅਗਹਿ ਅਤੋਲੇ। ਸਦਾ ਸਦਾ ਪ੍ਰਭ ਗੁਣ ਨਿਧ ਗਾਈਐ, ਕਹੋ ਨਾਨਕ ਵਡ ਭਾਗੀ ਪਾਈਐ। ਪ੍ਰਭਾਤੀ ਮਹੱਲਾ ਪੰਜਵਾਂ। ਸੇ ਧਨਵੰਤ ਸੇਈ ਸਚ ਸਾਹਾ, ਹਰ ਕੀ ਦਰਗਹ ਨਾਮ ਵਿਸਾਹਾ। ਹਰ ਹਰ ਨਾਮ ਜਪਹੁ ਮਨ ਮੀਤ, ਗੁਰ ਪੂਰਾ ਪਾਈਐ ਵਡ ਭਾਗੀ, ਨਿਰਮਲ ਪੂਰਨ ਰੀਤ। ਰਹਾਉ। ਪਾਇਆ ਲਾਭ ਵੱਜੀ ਵਾਧਾਈ, ਸੰਤ ਪ੍ਰਸਾਦ ਹਰ ਕੇ ਗੁਣ ਗਾਈ। ਸਫਲ ਜਨਮ ਜੀਵਨ ਪਰਵਾਣ, ਗੁਰ ਪ੍ਰਸਾਦੀ ਹਰ ਰੰਗ ਮਾਣ। ਬਿਨਸੇ ਕਾਮ ਕ੍ਰੋਧ ਅਹੰਕਾਰ, ਨਾਨਕ ਗੁਰਮੁਖ ਉਤਰਹਿ ਪਾਰ। ਪ੍ਰਭਾਤੀ ਮਹੱਲਾ ਪੰਜਵਾਂ। ਗੁਰ ਪੂਰਾ ਪੂਰੀ ਤਾ ਕੀ ਕਲਾ, ਗੁਰ ਕਾ ਸ਼ਬਦ ਸਦਾ ਸਦ ਅਟਲਾ। ਗੁਰ ਕੀ ਬਾਣੀ ਜਿਸ ਮਨ ਵਸੈ, ਦੂਖ ਦਰਦ ਸਭ ਤਾ ਕਾ ਨਸੈ। ਹਰ ਰੰਗ ਰਾਤਾ ਮਨ ਰਾਮ ਗੁਣ ਗਾਵੈ, ਮੁਕਤੋ ਸਾਧੂ ਧੂਰੀ ਨਾਵੈ। ਰਹਾਉ। ਗੁਰ ਪ੍ਰਸਾਦੀ ਉਤਰੇ ਪਾਰ, ਭਉ ਭਰਮ ਬਿਨਸੇ ਬਿਕਾਰ।
ਮਨ ਤਨ ਅੰਤਰ ਬਸੇ ਗੁਰ ਚਰਨਾ, ਨਿਰਭੈ ਸਾਧ ਪਰੇ ਹਰ ਸ਼ਰਨਾ। ਆਨੰਦ ਸਹਿਜ ਰਸ ਸੂਖ ਘਨੇਰੇ, ਦੁਸ਼ਮਨ ਦੂਖ ਨ ਆਵੈ ਨੇਰੇ। ਗੁਰ ਪੂਰੈ ਆਪਣੇ ਕਰ ਰਾਖੇ, ਹਰ ਨਾਮ ਜਪਤ ਕਿਲਬਿਖ ਸਭ ਲਾਥੇ। ਸੰਤ ਸਾਜਨ ਸਿੱਖ ਭਏ ਸੁਹੇਲੇ, ਗੁਰ ਪੂਰੈ ਪ੍ਰਭ ਸਿਉ ਲੈ ਮੇਲੇ। ਜਨਮ ਮਰਨ ਦੁਖ ਫਾਹਾ ਕਾਟਿਆ, ਕਹੋ ਨਾਨਕ ਗੁਰ ਪੜਦਾ ਢਾਕਿਆ। ਪ੍ਰਭਾਤੀ ਮਹੱਲਾ ਪੰਜਵਾਂ। ਸਤਿਗੁਰ ਪੂਰੈ ਨਾਮ ਦੀਆ, ਆਨੰਦ ਮੰਗਲ ਕਲਿਆਣ ਸਦਾ ਸੁਖ, ਕਾਰਜ ਸਗਲਾ ਰਾਸ ਥੀਆ। ਰਹਾਉ। ਚਰਨ ਕਮਲ ਗੁਰ ਕੇ ਮਨ ਬੂਠੇ, ਦੂਖ ਦਰਦ ਭਰਮ ਬਿਨਸੇ ਝੂਠੇ। ਨਿਤ ਉਠ ਗਾਵਹੁ ਪ੍ਰਭ ਕੀ ਬਾਣੀ, ਆਠ ਪਹਿਰ ਹਰ ਸਿਮਰਹੁ ਪ੍ਰਾਣੀ। ਘਰ ਬਾਹਰ ਪ੍ਰਭ ਸਭਨੀ ਥਾਈ, ਸੰਗ ਸਹਾਈ ਜਹ ਹਉ ਜਾਈ। ਦੋਇ ਕਰ ਜੋੜ ਕਰੀ ਅਰਦਾਸ, ਸਦਾ ਜਪੇ ਨਾਨਕ ਗੁਣ ਤਾਸ। ਪ੍ਰਭਾਤੀ ਮਹੱਲਾ ਪੰਜਵਾਂ। ਪਾਰ ਬ੍ਰਹਮ ਪ੍ਰਭ ਸੁਘੜ ਸੁਜਾਨ, ਗੁਰ ਪੂਰਾ ਪਾਈਐ ਵਡ ਭਾਗੀ, ਦਰਸ਼ਨ ਕਉ ਜਾਈਐ ਕੁਰਬਾਨ। ਰਹਾਉ। ਕਿਲਬਿਖ ਮੇਟੇ ਸ਼ਬਦ ਸੰਤੋਖ, ਨਾਮ ਆਰਾਧਨ ਹੋਆ ਜੋਗ। ਸਾਧ ਸੰਗ ਹੋਆ ਪਰਗਾਸ, ਚਰਨ ਕਮਲ ਮਨ ਮਾਹਿ ਨਿਵਾਸ। ਜਿਨ ਕੀਆ ਤਿਨ ਲੀਆ ਰਾਖ, ਪ੍ਰਭ ਪੂਰਾ ਅਨਾਥ ਕਾ ਨਾਥ। ਜਿਸਹਿ ਨਿਵਾਜੇ ਕਿਰਪਾ ਧਾਰ, ਪੂਰਨ ਕਰਮ ਤਾ ਕੇ ਆਚਾਰ। ਗੁਣ ਗਾਵੈ ਨਿਤ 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 ਨਵੇਂ, ਲੱਖ 84 ਜੋਨ ਨਾ ਭਵੇਂ। ਈਹਾ ਊਹਾ ਚਰਨ ਪੂਜਾਰੇ, ਮੁਖ ਊਜਲ ਸਾਚੇ ਦਰਬਾਰੇ। ਜਿਸ ਮਸਤਕ ਗੁਰ ਧਰਿਆ ਹਾਥ, ਕੋਟ ਮਧੇ ਕੋ ਵਿਰਲਾ ਦਾਸ। ਜਲ ਥਲ ਮਹੀਅਲ ਪੇਖੈ ਭਰਪੂਰ, ਨਾਨਕ ਉਧਰਸ ਤਿਸ ਜਨ ਕੀ ਧੂਰ। ਪ੍ਰਭਾਤੀ ਮਹੱਲਾ ਪੰਜਵਾਂ। ਕੁਰਬਾਨ ਜਾਈ ਗੁਰ ਪੂਰੇ ਆਪਣੇ, ਜਿਸ ਪ੍ਰਸਾਦ ਹਰ ਹਰ ਜਪ ਜਪਨੇ। ਰਹਾਉ। ਅੰਮ੍ਰਿਤ ਬਾਣੀ ਸੁਣਤ ਨਿਹਾਲ, ਬਿਨਸ ਗਏ ਬਿਖਿਆ ਜੰਜਾਲ। ਸਾਚ ਸ਼ਬਦ ਸਿਉ ਲਾਗੀ ਪ੍ਰੀਤ, ਹਰ ਪ੍ਰਭ ਆਪਣਾ ਆਇਆ ਚੀਤ। ਨਾਮ ਜਪਤ ਹੋਆ ਪਰਗਾਸ, ਗੁਰ ਸ਼ਬਦੇ ਕੀਨਾ ਹਿਰਦੈ ਨਿਵਾਸ। ਗੁਰ ਸਮਰੱਥ ਸਦਾ ਦਇਆਲ, ਹਰ ਜਪ ਜਪ ਨਾਨਕ ਭਏ ਨਿਹਾਲ। ਪ੍ਰਭਾਤੀ ਮਹੱਲਾ ਪੰਜਵਾਂ। ਗੁਰ ਗੁਰ ਕਰਤ ਸਦਾ ਸੁਖ ਪਾਇਆ, ਦੀਨ ਦਇਆਲ ਭਏ ਕਿਰਪਾਲਾ, ਆਪਣਾ ਨਾਮ ਆਪ ਜਪਾਇਆ। ਰਹਾਉ। ਸੰਤ ਸੰਗਤ ਮਿਲ ਭਇਆ ਪ੍ਰਗਾਸ, ਹਰ ਹਰ ਜਪਤ ਪੂਰਨ ਭਈ ਆਸ। ਸਰਬ ਕਲਿਆਣ ਸੂਖ ਮਨ ਬੂਠੇ, ਹਰ ਗੁਣ ਗਾਏ ਗੁਰ ਨਾਨਕ ਤੂਠੇ। ਪ੍ਰਭਾਤੀ ਮਹੱਲਾ ਪੰਜਵਾਂ, ਘਰ ਦੂਜਾ ਬਿਭਾਸ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਵਰ ਨ ਦੂਜਾ ਠਾਉ, ਨਾਹੀ ਬਿਨ ਹਰ ਨਾਉ। ਸਰਬ ਸਿੱਧ ਕਲਿਆਣ, ਪੂਰਨ ਹੋਹਿ ਸਗਲ ਕਾਮ। ਹਰ ਕੋ ਨਾਮ ਜਪੀਐ ਨੀਤ, ਕਾਮ ਕ੍ਰੋਧ ਅਹੰਕਾਰ ਬਿਨਸੈ, ਲੱਗੈ ਏਕੈ ਪ੍ਰੀਤ। ਰਹਾਉ। ਨਾਮ ਲਾਗੈ ਦੂਖ ਭਾਗੈ, ਸ਼ਰਨ ਪਾਲਨ ਜੋਗ। ਸਤਿਗੁਰ ਭੇਟੈ ਜਮ ਨਾ ਭੇਟੈ, ਜਿਸ ਧੁਰ ਹੋਵੈ ਸੰਜੋਗ। ਰੈਨ ਦਿਨਸ ਧਿਆਏ ਹਰ ਹਰ, ਤਜਹੁ ਮਨ ਕੇ ਭਰਮ। ਸਾਧ ਸੰਗਤ ਹਰ ਮਿਲੈ, ਜਿਸ ਹੈ ਪੂਰਨ ਕਰਮ। ਜਨਮ ਜਨਮ ਬਿਖਾਦ ਬਿਨਸੇ, ਰਾਖ ਲੀਨੇ ਆਪ। ਮਾਤ ਪਿਤਾ ਮੀਤ ਭਾਈ, ਜਨ ਨਾਨਕ ਹਰ ਹਰ ਜਾਪ। ਪ੍ਰਭਾਤੀ ਮਹੱਲਾ ਪੰਜਵਾਂ ਬਿਭਾਸ ਪੜਤਾਲ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਮ ਰਾਮ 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 ਜਾਪ, ਕਲ ਕਲੇਸ਼ ਲੋਭ ਮੋਹ ਬਿਨਸ ਜਾਏ ਅਹੰਤਾਪ। ਰਹਾਉ। ਆਪ ਤਿਆਗ ਸੰਤ ਚਰਨ ਲਾਗ, ਮਨ ਪਵਿੱਤ ਜਾਹੇ ਪਾਪ। ਨਾਨਕ ਬਾਰਿਕ ਕਛੂ ਨਾ ਜਾਣੈ, ਰਾਖਨ ਕੋ ਪ੍ਰਭ ਮਾਈ ਬਾਪ। ਪ੍ਰਭਾਤੀ ਮਹੱਲਾ ਪੰਜਵਾਂ। ਚਰਨ ਕਮਲ ਸ਼ਰਨ ਟੇਕ, ਊਚ ਮੂਚ ਬੇਅੰਤ ਠਾਕੁਰ, ਸਰਬ ਊਪਰ ਤੁਹੀ ਏਕ। ਰਹਾਉ। ਪ੍ਰਾਨ ਆਧਾਰ ਦੁਖ ਬਿਦਾਰ, ਦੈਨਹਾਰ ਬੁੱਧ ਵਿਵੇਕ। ਨਮਸਕਾਰ ਰਖਨਹਾਰ, ਮਨ ਅਰਾਧ ਪ੍ਰਭੂ ਮੇਕ। ਸੰਤ ਰੇਨ ਕਰੋ ਮੱਜਨ, ਨਾਨਕ ਪਾਵੈ ਸੁਖ ਅਨੇਕ।